ਅਜਨਾਲਾ ਦੇ ਪਿੰਡ ਘੁਨੇਵਾਲ ਵਿੱਚ ਦੱਸ ਦਈਏ ਕਿ ਮੰਤਰੀ ਧਾਲੀਵਾਲ ਨੇ ਗਿਆਰਾਂ ਕਰੋੜ ਦੇ ਰੁਪਏ ਦੀ ਲਾਗਤ ਦੇ ਨਾਲ ਤਿਆਰ ਹੋਣ ਵਾਲੇ ਪੁਲ ਦਾ ਜਾਇਜ਼ਾ ਲਿਆ। ਸੰਬੰਧੀ ਗੱਲਬਾਤ ਕਰਦੇ ਮੰਤਰੀ ਧਾਲੀਵਾਲ ਨੇ ਕਿਹਾ ਹੈ ਕਿ ਭਾਰਤ ਪਾਕਿਸਤਾਨ ਸਰਹੱਦ ਦੇ ਪਿੰਡ ਘੁਨੇਵਾਲ ਦੇ ਵਿੱਚ ਪਹੁੰਚੇ ਤਾਂ ਉਹਨਾਂ ਕਿਹਾ ਹੈ ਕਿ ਇਲੈਕਸ਼ਨ ਦਰਮਿਆਨ ਇੱਥੋਂ ਦੇ ਕਿਸਾਨਾਂ ਦੀ ਇੱਕ ਵੱਡੀ ਮੰਗ ਸੀ ਕਿ ਇੱਥੇ ਇੱਕ ਪੁਲ ਬਣਾਇਆ ਜਾਵੇ, ਕਿਉਂਕਿ ਜਦ ਹੜ੍ਹ ਆਉਂਦੇ ਹਨ ਤਾਂ ਹਜ਼ਾਰਾਂ ਏਕੜ ਜ਼ਮੀਨ ਬਰਮਾ- ਬਰਬਾਦ ਜਿਹੜੀ ਹੋ ਜਾਂਦੀ ਸੀ ਅਤੇ ਕਈ ਵਾਰ ਕਿਸਾਨਾਂ ਦੀਆਂ ਮੌਤਾਂ ਵੀ ਜਿਹੜੀਆਂ ਹੋ ਚੁੱਕੀਆਂ ਨੇ। ਅੱਗੇ ਉਹਨਾਂ ਕਿਹਾ ਹੈ ਕਿ ਪੁਲ ਕੁਝ ਦਿਨਾਂ ਬਾਅਦ ਬਣ ਕੇ ਤਿਆਰ ਹੋ ਜਾਵੇਗਾ, ਜਿਸ ਦੇ ਨਾਲ ਦਰਜਨਾਂ ਪਿੰਡਾਂ ਨੂੰ ਵੱਡਾ ਲਾਭ ਹੋਵੇਗਾ ਤੇ ਜਦੋਂ ਹੜ੍ਹ ਆਉਂਦੇ ਹਨ ਤਾਂ ਉਸ ਨੂੰ ਕਿਸਾਨਾਂ ਦਾ ਕੋਈ ਵੀ ਨੁਕਸਾਨ ਜਿਹੜਾ ਨਹੀਂ ਹੋਵੇਗਾ।
ਆਪਾਂ ਇਸ ਵੇਲੇ ਵਿਧਾਨ ਸਭਾ ਹਲਕਾ ਅਜਨਾਲਾ ਤੇ ਮਤਲਬ ਅੰਮ੍ਰਿਤਸਰ ਗੁਰਦਾਸਪੁਰ ਦੀ ਹੱਦ ਦੇ ਉੱਤੇ ਖੜ੍ਹੇ ਹਾਂ। ਇੱਧਰ ਸਾਡੇ ਡੇਰਾ ਬਾਬਾ ਨਾਨਕ ਹੈ, ਇੱਧਰ ਅਜਨਾਲਾ ਆ। ਆ ਪਿਛਲੇ ਪਾਸੇ ਆਪਣੇ ਰਾਵੀ ਦਰਿਆ ਆਪਣੇ ਵਗ ਰਿਹਾ। ਹਰ ਵਾਰ ਰਾਵੀ ਦਰਿਆ 'ਚ ਜਦੋਂ ਪਾਣੀ ਚੜ੍ਹਦਾ ਸੀਗਾ ਤੇ ਇਸ ਏਰੀਏ ਦੀਆਂ ਸਾਡੀਆਂ ਬਹੁਤ ਫਸਲਾਂ ਜਿਹੜੀਆਂ ਬਰਬਾਦ ਹੋ ਜਾਂਦੀਆਂ, ਕਿਸਾਨਾਂ ਦਾ ਬਹੁਤ ਨੁਕਸਾਨ ਹੁੰਦਾ ਸੀ, ਕਰੋੜਾਂ ਰੁਪਈਏ ਦੀਆਂ ਫਸਲਾਂ ਨਸ਼ਟ ਹੋ ਜਾਂਦੀਆਂ ਸੀਗੀਆਂ। ਤੇ ਮੈਂ ਦੋ ਸਾਲ ਪਹਿਲਾਂ ਜਦੋਂ ਬਹੁਤ ਪਾਣੀ ਆਇਆ ਤੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਮੈਨੂੰ ਕਹਿੰਦੇ ਕਿ ਇਹ ਕਿਉਂ ਉੱਥੇ ਪਾਣੀ ਆਉਂਦਾ, ਤੇ ਮੈਂ ਉਹਨਾਂ ਨੂੰ ਦੱਸਿਆ ਕਿ ਉੱਥੇ ਇੱਕ ਪੁਲ ਬਣਨ ਵਾਲਾ ਜੀ, ਜੇ ਉਹ ਪੁਲ ਬਣ ਜੇ ਤੇ ਸਾਡੀ ਕਾਇਆ ਕਲਪ ਹੋ ਸਕਦੀ ਹੈ, ਸਾਡਾ ਏਰੀਆ ਜਿਹੜਾ ਬਚ ਸਕਦਾ। ਸੋ ਉਹਨਾਂ ਨੇ ਆਪਾਂ ਨੂੰ ਗਿਆਰਾਂ ਕਰੋੜ ਰੁਪਈਆ ਦਿੱਤਾ ਇਸ ਪੁਲ ਵਾਸਤੇ, ਤੇ ਅੱਗੇ ਸੜਕ ਵੀ ਜਿਹੜੀ ਉਹ ਵੀ ਅਸੀਂ ਥੋੜ੍ਹੀ ਵੱਡੀ ਵੀ ਕੀਤੀ ਹੈ, ਉਹਦੀ ਰਿਪੇਅਰ ਵੀ ਕੀਤੀ ਹੈ। ਇਹ ਗਿਆਰਾਂ ਕਰੋੜ ਦੀ ਲਾਗਤ ਦੇ ਨਾਲ ਮੈਨੂੰ ਲੱਗਦਾ ਕਿ ਅਸੀਂ ਇਹਨੂੰ ਪੰਦਰਾਂ ਜੁਲਾਈ ਤੱਕ ਖੋਲ੍ਹ ਦਿਆਂਗੇ। ਦਸ ਪੰਦਰਾਂ ਦਿਨ ਦੇ ਵਿੱਚ ਵਿੱਚ ਕੰਪਲੀਟ ਹੋ ਗਿਆ ਸਾਰਾ ਹੀ। ਅਸੀਂ ਇਹਦੇ ਦੋਵੇਂ ਪਾਸੇ ਰੋਡ ਜਿਹੜੀ ਬਣਨ ਵਾਲੀ ਰਹਿ ਗਈ ਉਹ ਬਣਾ ਕੇ ਇਹਨੂੰ ਜਦੋਂ ਖੋਲ੍ਹ ਦਾਂਗੇ ਤਾਂ ਹੁਣ ਸਾਨੂੰ ਜਿਹੜਾ ਕੋਈ ਖਤਰਾ ਨਹੀਂ ਹੈ ਕਿ ਇੱਥੇ ਪਾਣੀ 'ਚ ਸਾਡੇ ਕਿਸਾਨ ਰਹਿ ਜਾਣਗੇ ਜਾਂ ਕੋਈ ਲੇਬਰ ਵਾਲੇ। ਪਿਛਲੀ ਵਾਰ ਅਸੀਂ ਬੜੀਆਂ ਔਖੀਆਂ ਲੇਡੀਜ਼ ਵਿਚਾਰੀਆਂ ਜਿਹੜੀਆਂ ਕੰਮ ਕਰਨ ਗਈਆਂ ਸੀਗੀਆਂ, ਉਹਨਾਂ ਨੂੰ ਬੜਾ ਔਖਾ ਅੱਗੋਂ ਪਾਣੀ 'ਚੋਂ ਕੱਢ ਕੇ ਲਿਆਂਦਾ ਸੀਗਾ। ਸੋ ਮੈਂ ਅੱਜ ਇਹ ਵੇਖਣ ਆਇਆ ਸੀ ਹੜ੍ਹਾਂ ਦਾ, ਕਿਉਂਕਿ ਅੱਗੇ ਮੌਸਮ ਆ ਗਿਆ, ਉਹਦੇ ਅਗਾਊਂ ਪ੍ਰਬੰਧਾਂ ਨੇ ਮੇਰੇ ਨਾਲ ਐਸਸੀ ਸਾਹਿਬ ਨੇ, ਐਸਡੀਐਮ ਸਾਹਿਬ ਨੇ, ਐਕਸੀਅਨ ਸਾਹਿਬ ਨੇ, ਬੀਡੀਓ, ਸਾਰੇ ਅਫਸਰ ਨੇ, ਸਾਰਿਆਂ ਨੂੰ ਮੈਂ ਲੈ ਕੇ ਆਇਆ ਸੀ ਕਿਉਂਕਿ ਇਹ ਐਡਵਾਂਸ ਸਾਨੂੰ ਇਹਨਾਂ ਚੀਜ਼ਾਂ ਦਾ ਪ੍ਰਬੰਧ ਜਿਹੜਾ ਕਰ ਲੈਣਾ ਚਾਹੀਦਾ। ਸੋ ਮੈਂ ਆਪਣੀ ਟੀਮ ਦਾ ਵੀ, ਅਫਸਰਾਂ ਦਾ ਵੀ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਬੜੇ ਟਾਈਮ ਦੇ ਵਿੱਚ ਇਸ ਪੁਲ ਨੂੰ ਜਿਹੜਾ ਤਿਆਰ ਕੀਤਾ, ਬਹੁਤ ਤੇਜ਼ੀ ਨਾਲ ਤਿਆਰ ਕੀਤਾ। ਸੋ ਮੈਨੂੰ ਲੱਗਦਾ ਕਿ ਹੁਣ ਇਸ ਏਰੀਏ 'ਚ ਹੜ੍ਹਾਂ ਦੀ ਜਿਹੜੀ ਆ ਉਹ ਮਾਰ ਤੋਂ ਅਸੀਂ ਬਚ ਜਾਂਗੇ। ਬਾਕੀ ਕੁਦਰਤ ਤੇ ਚਲੋ ਕੁਦਰਤੀ ਹੈ, ਕੋਈ ਜ਼ਿਆਦਾ ਹੀ ਆ ਜੇ ਕੰਮ ਤਾਂ ਫਿਰ ਤਾਂ ਵੱਖਰੀ ਗੱਲ ਹੈ, ਪਰ ਨਹੀਂ ਤੇ ਮਤਲਬ ਮੈਨੂੰ ਲੱਗਦਾ ਕਿ ਹੁਣ ਕਿਰਪਾ ਹੋ ਜਾਊਗੀ, ਕਿਉਂਕਿ ਜਦੋਂ ਮੈਂ ਐਮ ਐਲ ਏ ਬਣਿਆ ਸੀ ਤੇ ਐਮ ਪੀ ਮੰਤਰੀ ਬਣਿਆ ਸੀਗਾ ਤੇ ਲੋਕਾਂ ਨੇ ਮੈਨੂੰ ਬਹੁਤ ਕਿਹਾ ਜੀ ਕਿ ਆਹ ਇੱਕ ਪੁਲ ਜਿਹਾ ਬਣਾ ਦਿਓ, ਇਹ ਬਣਦਾ ਹੀ ਨਹੀਂ ਜੀ। ਮੈਨੂੰ ਕਹਿੰਦੇ ਪੰਜਾਹ ਸਾਲ ਹੋ ਗਏ ਜੀ ਇਹ ਪੁਲ ਨਹੀਂ ਬਣਦਾ। ਮੈਂ ਕਿਹਾ ਬਣਦਾ ਕਿਉਂ ਨਹੀਂ ਯਾਰ, ਕਿਸੇ ਨੇ ਬਣਾਇਆ ਹੀ ਨਹੀਂ, ਬਣਨਾ ਕੀ ਸੀਗਾ।
ਸੋ ਆਪਾਂ ਇੱਕ ਇਹ ਪੁਲ ਬਣਾਇਆ, ਦੋ ਆਪਾਂ ਪਲਟੂਨ ਬ੍ਰਿਜ ਬਣਾਏ ਗਾੜੀ ਰਾਵੀ ਦੇ ਉੱਤੇ। ਇਸੇ ਕਰਕੇ ਬਣਾਇਆ ਕਿ ਜਿਹੜੇ ਪਾਰ ਸਾਡੇ ਕਿਸਾਨ ਨੇ ਉਹ ਵਧੀਆ ਖੇਤੀ ਕਰ ਸਕਣ, ਚੰਗੀ ਵਾਹੀ ਕਰ ਸਕਣ। ਇਹਨਾਂ ਪੁਲਾਂ ਦੇ ਕਰਕੇ ਹੁਣ ਜ਼ਮੀਨ ਦਾ ਰੇਟ ਤੇ ਜਿਹੜਾ ਇੱਥੇ ਤੁਸੀਂ ਦੇਖਿਓ ਸਾਡੇ ਕਿਸਾਨਾਂ ਨੂੰ ਕਿੰਨਾ ਫਾਇਦਾ ਹੁੰਦਾ।
ਤੇ ਕਿੰਨਾ ਕੁ ਪਿੰਡਾਂ ਨੂੰ ਲਾਭ ਪਹੁੰਚੇਗਾ?
ਇਹਦਾ ਬੜਾ ਲਾਭ। ਅਗਲੇ ਪਾਸੇ ਤੁਹਾਨੂੰ ਮੈਂ ਦੱਸਿਆ ਵੀ ਇੱਧਰ ਦੀ ਲੰਘ ਕੇ ਅੱਗੇ ਆਪਾਂ ਡੇਰੇ ਬਾਬੇ ਨਾਨਕ ਨੂੰ ਜੁੜ ਜਾਂਦੇ ਹਾਂ। ਆਓ ਅੱਗੇ ਮਤਲਬ ਜਿਹੜਾ ਬੜੇ ਬੜੇ ਪਿੰਡ ਦੇ ਅੱਗੇ ਬਹੁਤ ਜ਼ਮੀਨ ਹੈ ਆਪਣੀ, ਉਹ ਸਾਰੇ ਰਾਵੀ ਦਰਿਆ ਤੋਂ ਅੱਗੇ ਸਾਰੇ ਇਲਾਕੇ ਨੂੰ ਬਹੁਤ ਜਿਹੜਾ ਫਾਇਦਾ ਹੋਊਗਾ। ਉਹ ਜਿਹੜਾ ਸਭ ਤੋਂ ਜ਼ਿਆਦਾ ਹੈ ਸਾਡੇ ਦੇਸ਼ ਨੂੰ ਫਾਇਦਾ ਹੋਊਗਾ। ਸਾਡੇ ਸੁਰੱਖਿਆ ਜਿਹੜੇ ਜਵਾਨ ਨੇ, ਬੀਐਸਐਫ ਵਾਲੇ, ਫੌਜ ਵਾਲੇ, ਉਹਨਾਂ ਨੂੰ ਅੱਗੇ ਜਿਹੜਾ ਅੱਗੇ ਫੌਜ ਦੀਆਂ ਤੇ ਬੀਐਸਐਫ ਦੀਆਂ ਚੌਂਕੀਆਂ ਨੇ ਤੇ ਉਹਨਾਂ ਦਾ ਰੋਜ਼ ਆਵਾਜਾਈ ਦਾ ਵਿਚਾਰੇ ਉਹ ਬੜੇ ਤੰਗ ਹੋ ਜਾਂਦੇ ਹੜ੍ਹਾਂ ਦੇ ਵਿੱਚ, ਉਹ ਉਹਨਾਂ ਦਾ ਵੀ ਮਤਲਬ ਜਿਹੜਾ ਕੰਮ।